ਆਵੇ ਸੁਫਾ ਦਾ ਸਾਰਾ ਕੰਮ ਕਰਦੇ।
ਲੈ ਆ ਪਾਪਾ ਦਾਦੀ ਵੀ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਠੀਕ ਠਾਕ ਜੀ? ਵਧੀਆ। ਸੁਫਾ ਦਾ ਹੁਣ ਕੰਮ ਕਰਨ ਲੱਗੇ ਆ, ਦਿਨ ਚੜ ਗਿਆ ਏ। ਆਪਾਂ ਆਓ ਖਾਈਏ ਕੰਮ ਕਰ।
ਤੂੰ ਕੀ ਪੀਣਾ? ਦੁੱਧੂ? ਦੁੱਧੂ ਨਹੀਂ, ਦੁੱਧੂ ਨਹੀਂ, ਨਹੀਂ ਨਹੀਂ, ਅਜੇ ਵਰਦੀ ਨਹੀਂ ਪਾਈ, ਅਜੇ ਤੇ ਅਸੀਂ ਨਹਾ ਕੇ ਮੂੰਹ ਵੀ ਨਹੀਂ ਧੋਤਾ, ਅਜੇ ਮੂੰਹ ਨਹੀਂ ਧੋਤਾ, ਨਹੀਂ ਧੋਤਾ, ਮੂੰਹ ਨਹੀਂ ਧੋਤਾ।
ਬਰਤਨ ਮਾਂਜ ਦਈਏ, ਭਾਂਡੇ ਲਾ ਦਈਏ। ਮੂੰਹ ਨੀ ਧੋਤਾ ਤੂੰ ਮੈਂ ਇਹ ਦੁੱਧ ਪੀ ਲੈਂਦੀ ਹੈ ਨਾ ਤੜਕੇ ਉੱਠ ਕੇ।
ਉਹ
ਆਏ ਹਾਏ, ਤਾਰਾ ਫੜੀ ਜਾਂਦੀ ਹੈ।
ਛੱਡ ਕੇ ਹਾਂਜੀ। ਵਾਹਿਗੁਰੂ ਬਾਬਾ ਜੀ ਵਾਹਿਗੁਰੂ, ਸਤਨਾਮ।
ਵਾਹਿਗੁਰੂ ਕਰਤਾ ਜੀ। ਜਸ਼ਨ ਨੂਰ, ਟਾਟਾ ਹੱਪ ਹੱਪ, ਟਾਟਾ ਟਾਟਾ ਨੂਰ, ਬਾਏ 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 ਬਾਏ। ਚਲੋ ਭਾਂਡੇ ਗਏ ਮਾਂਜੇ, ਸਫਾਈ, ਭਾਂਡੇ ਮਾਂਜੇ ਗਏ, ਬਰਤਨ ਉੱਪਰ ਰੱਖੇ ਗਏ ਆ। ਇਹਦੀ ਭਾਂਡੇ ਦੀ ਬਰਤਨਾਂ ਦੀ ਕਲੀਅਰ ਕੰਮ ਹੋ ਗਿਆ। ਚਲੋ ਆਪਾਂ ਚੱਲਦੇ ਆ ਅੰਦਰ। ਅਸੀਂ ਸਫਾਈ ਕਰਨ ਲੱਗੇ ਆ, ਸਫਾਈ ਕਰਨ ਲੱਗੇ ਆ। ਮੈਂ ਕਿਹਾ ਕੰਬਲ ਜੋੜ ਕੇ ਅੰਦਰ ਰੱਖਾਂ ਵਾਂ, ਮੈਂ ਕਿਹਾ ਕੰਬਲ ਜੋੜ ਕੇ ਅੰਦਰ ਰੱਖਾਂ ਵਾਂ। ਅਸੀਂ ਸਫਾਈ ਕਰਨ ਲੱਗੇ ਆ। ਨਵੀਂ ਦਰੀ ਵਿਛਾਉਣੀ ਆ ਉੱਪਰ, ਨਵੀਂ ਦਰੀ ਵਿਛਾ ਦੇਣੀ ਆ। ਆਹ ਧੋਣ ਵਾਲੀ ਨਾ ਚਾਦਰ ਇਹ, ਮੈਂ ਕਿਹਾ ਧੋ ਦਾਂਗੇ, ਨਵੀਂ ਦਰੀ ਉੱਤੇ ਉੱਪਰ ਵਿਛਾ ਦਾਂਗੇ। ਨਵੀਂ ਦਰੀ ਵਿਛਾਤੀ ਆ, ਉੱਤੇ ਸਰਾਣੇ ਵੀ ਰੱਖਤੇ ਆ। ਤੁਹਾਨੂੰ ਬਾਹਰਲਾ ਵਿਹੜਾ ਵਿਖਾਉਂਦੇ ਆ, ਚਲੋ ਬਾਹਰ ਚੱਲੀਏ ਆ। ਬਾਹਰਲਾ ਵਿਹੜਾ ਵਿਖਾਉਂਦੇ ਜਾ ਕੇ। ਸਾਰੇ ਸੁਫਾ ਦਾ ਕੰਮ ਕਰਨ ਦੇ। ਮਣੀ ਆਵੇ ਸੁਫਾ ਦਾ ਸਾਰਾ ਕੰਮ ਕਰਦੇ, ਸਾਰਾ ਹੀ ਕੰਮ ਕਰਦੇ ਹੁੰਦੇ ਆ। ਹਾਂ ਵੇ ਮੱਝ ਸਾਡੀ ਮਣੀ, ਮਣੀ ਆਵੇ ਨੀ ਕਿੱਦਾਂ ਵੇਂਦੀਆਂ, ਕਿਸ ਤਰ੍ਹਾਂ ਵੇਂਦੀਆਂ ਮੂੰਹ ਚੱਕ ਕੇ। ਸਾਰੇ ਕੰਮ ਕਰਦੇ ਆ ਨਾ ਸੁਫਾ ਦਾ। ਗੋਹਾ ਇਕੱਠਾ ਕਰਦੇ ਆ, ਮੁੜ ਕੇ ਮੱਝਾਂ ਚੋਣੀਆਂ ਨਾ। ਨਾ ਵੇਖੋ, ਗੋਹੇ ਇਕੱਠੇ ਕਰਦੇ ਆ ਨਾ, ਸਾਰਾ ਗੋਹਾ ਇਕੱਠਾ ਕਰਦੇ ਆ। ਕਰ ਲਾ, ਕਰ ਲਾ ਗੋਹਾ ਇਕੱਠਾ। ਮਣੀ ਬਿੰਦੀ।
ਕੰਮ ਸਵੇਰੇ ਸਵੇਰੇ।
ਬਹੁਤ ਜ਼ਿਆਦਾ ਕੰਮ, ਬੜਾ ਤੜਕੇ ਤੜਕੇ ਕੰਮ ਹੁੰਦਾ ਨਾ। ਮੈਂ ਚੱਲੀ ਆਂ। ਸਾਰਾ ਕੰਮ। ਆਹ ਸਾਡੀ ਤੂੜੀ, ਤੂੜੀ ਅੰਦਰ ਵੜੀ ਸਾਡੀ। ਆਹ ਤੁਹਾਡਾ ਸੁਹਾਗਾ। ਆਹ ਡਾਗੀ ਬੈਠਾ, ਡਾਗੀ ਡਾਗੀ ਡਾਗੀ। ਮੈਂ ਪੂਛ ਲਾਉਂਦਾ, ਮੈਨੂੰ ਰੋਟੀ ਪਾਓ, ਮੈਨੂੰ ਦੁੱਧ ਪਾਓ। ਪੂਛ ਬੜੀ ਲਾਉਣਾ ਡੋਗੀ। ਜੈਕੂ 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 ਜੈਕੂ, ਸਾਡਾ ਜੈਕੂ ਹੀ ਏ। ਪਾ ਕੇ ਦਵਾਂਗੇ। ਹਮ ਆਵੇ ਸਾਡੀ ਤਰੇਗ, ਆਵੇ ਬੈਂਗਣ, ਬੈਂਗਣ ਇੱਥੇ ਇੱਕ ਹੈਗਾ ਸੀ, ਉਹ ਮੰਮੀ ਨੇ ਤੋੜ ਲਿਆ ਲੱਗਦਾ। ਆਵੇ ਆ ਸਾਡੇ ਕਿੰਨੂਆਂ ਦਾ ਬੂਟਾ, ਕਿੰਨੂ ਨਹੀਂ ਲੱਗਦੇ ਨੂੰ ਹਟ ਗਏ ਕਿੰਨੂ ਲੱਗਣੋਂ। ਅੱਗੇ ਨਿੱਕੇ ਨਿੱਕੇ ਲੱਗਦੇ ਬੂਟੇ, ਬੜੇ ਝੜਦੇ ਆ, ਝੜਦਾ ਹੀ ਬੜਾ ਵੇ। ਆਵੇ ਸਾਡਾ
ਪੀਤੇ ਝੱਟ ਪੱਕੇ ਹੋ ਗਏ ਆ।
ਸਾਡੇ
ਕਿਹੜੀ ਦਵਾਈ ਪਾਈ ਇਹਨਾਂ ਨੂੰ?
ਕਿਹੜੀ ਦਵਾਈ ਪਈ ਹੈ ਦੱਸੋ ਕਮੈਂਟ ਮਾਰ ਕੇ। ਸਾਡੇ ਝੜਦੇ ਬੜੇ ਬੂਟੇ।
ਇਹ ਨਾ ਨਿੱਕਾ ਜਿਹਾ ਪੀਲਾ ਹੋ ਜਾਂਦਾ, ਵੱਡੇ ਨਹੀਂ ਹੁੰਦੇ।
ਹੂੰ ਹਾਂ, ਵੱਡੇ ਨਹੀਂ ਹੁੰਦੇ, ਛੋਟੇ ਰਹਿੰਦੇ ਆ। ਕਮੈਂਟ ਮਾਰ ਕੇ ਜ਼ਰੂਰ ਦੱਸਿਓ ਦਵਾਈ ਕਿਹੜੀ ਪਾਈ ਹੈ ਪਪੀਤਿਆਂ ਨੂੰ। ਆ ਵੇਖੇ ਇਸ ਕੰਬਲ ਤੋਂ ਤਾਂ ਧੋਈਏ ਕੰਬਲ। ਹੂੰ ਆ ਸਾਡੀ ਮਸ਼ੀਨ ਚੱਲਦੀ। ਆਓ ਕ- ਲੀੜੇ ਕੱਪੜੇ ਧੋਤੇ ਨਾ, ਕੰਬਲ ਧੋਤਾ, ਖੇਸ ਧੋਤਾ, ਹੁਣ ਵਿੱਚ ਕੁਛ ਹੋਰ ਪਾਇਆ ਹੈ। ਖੇਸ ਕੰਬਲ ਧੋਣੇ ਨਾ, ਕੰਬਲ ਧੋਤਾ, ਖੇਸ ਧੋਣੇ ਪਏ ਨਾ, ਖੇਸ ਧੋਣੇ ਪਏ ਨਾ। ਇੱਧਰ ਵੇਖੋ ਬੁਰਸ਼ੀ ਕਰਨ ਦੇ।
ਮੈਂ ਵੀ ਆ, ਤੂੰ ਵੀ ਹੈਗੀ, ਤੂੰ ਹੈਗੀ ਆ, ਉਹ ਬਾਬੇ ਨੂੰ ਮੱਥਾ ਟੇਕ।
ਬੋਲ।
ਉਹ ਵੇ।
ਬੁਰਸ਼ੀ ਕਰਨ ਦੇ, ਇੱਧਰ ਵੇਖੋ, ਆਓ ਖਾਈਏ ਤੁਹਾਨੂੰ।
ਨੀ ਝੱਗਾ ਦੇ ਦੇ ਭੈਣਾ, ਉਹ ਤੇ ਝੱਗਾ ਫੜੀ ਜਾਂਦੀ ਆ।
ਕੱਪੜੇ ਧੋਤੇ ਨੇ।
ਉੱਤੇ ਪਾਉਣ ਨੂੰ ਫੋਟੋ ਵਾਸਤੇ।
ਪਾਪਾ ਆਜਾ, ਪਾਪਾ ਪਾਪਾ ਆ ਵੇ ਲਾ ਕੁੜੀਆ ਆ ਬਈ, ਹਾਲੋ ਕਰਦਾ ਸਾਰਿਆਂ ਨੂੰ, ਹਾਲੋ ਕਰਦੇ, ਹਾਲੋ ਕਰਦੇ। ਜਜਨਰਾ ਜਜਨਰਾ
ਆਵੇ ਰੋਣੀ ਚਾਦਰ
ਚੀ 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 ਚੀ।
ਚਾਦਰ
ਇਹ ਬਾਤ ਨਹੀਂ ਨਾ ਤੂੰ
ਸ਼ਾਮੀ।
ਇਹ ਵੱਡੀ ਹੋਊਗੀ, ਥੱਲੇ ਬੜਾ ਕਰਾਂਦੇ ਮੁਕ ਪੀ ਪੈ ਕਰੂਗੇ ਨਾਲੇ। ਹੈਂ ਹਾਂ ਜਜਨਰਾ ਹਾਂ ਮੇਰਾ ਪੁੱਤ।
ਅਲ ਅਲ
ਚੂ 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 ਚੂ।
ਹਾਂ ਜੱਚ ਨੂੰ ਅਜਾ ਕੂ ਉੱਤੇ ਆ, ਆਪੇ ਆ ਜਾ।
ਆਟਾ ਗੁੰਨਣ ਲੱਗੀ।
ਜੱਕੂ ਆ ਜਾ, ਆ ਜਾ ਜੱਕੂ। ਹਾਂ ਜੱਕੂ ਜੀ ਜੀ ਜੀ। ਨਾ ਪਤਾ ਨਾ।
ਰੋਟੀ ਖਾਣੀ ਹੈ ਨਾ, ਭੁੱਖ ਲੱਗੀ ਹੈ ਨਾ। ਸਾਡੇ ਡੈਡੀ ਨੂੰ ਭੁੱਖ ਜ਼ਿਆਦਾ ਲੱਗਦੀ ਹੈ। ਆ ਦਿੰਦਾ ਵੇਲੇ ਨਾਲ ਦਿੰਦਾ, ਮੈਨੂੰ ਰੋਟੀ ਦੇ ਦਿਓ, ਮੈਨੂੰ ਰੋਟੀ ਦੇ ਦਿਓ, ਫਿਰ ਭੁੱਖ ਜ਼ਿਆਦਾ ਲੱਗਦੀ ਹੈ। ਆਟਾ ਆਟਾ ਗੁੰਨਣਾ ਕਿਤੇ ਕੀ ਹੈ? ਆਟਾ ਗੁੰਨਣਾ।
ਮੈਂ ਪਾਪਾ ਆ ਮੰਮਾ, ਮੰਮਾ ਨਹੀਂ ਬੋਲਣਾ।
ਮੰਮਾ, ਮੇਰਾ ਪਾਪਾ ਹੀ ਆਖਣਾ ਸੀ।
ਮੰਮਾ ਇਹ ਪਾਪਾ ਬੋਲਦੀ ਜ਼ਿਆਦਾ। ਪਾਪਾ ਆ ਜਾ, ਪਾਪਾ ਪਾਪਾ
ਪਾਪਾ, ਮੰਮਾ, ਵੱਡੀ ਅੰਮਾ ਕਿੱਥੇ ਆ?
ਪਾਪਾ ਆ ਜਾ, ਆ ਜਾ।
ਆਟਾ ਵੀ ਗੁੰਨਣਾ ਜ਼ਰੂਰੀ ਹੈ, ਰੋਟੀ ਖਾਣੀ, ਭੁੱਖ ਲੱਗੀ ਹੈ, ਰੋਟੀ ਖਾਣੀ ਹੈ ਨਾ। ਚਲੋ ਆਟਾ ਗੁੱਝ ਗਿਆ, ਹੁਣ ਆਪਾਂ ਰੱਖਣ ਚੱਲੇ ਆ। ਆਹ ਸਾਫ਼ ਕਰ ਦਈਏ ਥੱਲੇ, ਉਹ ਕੁੱਪੀ ਥੱਲੇ ਰੱਖ ਦਈਏ। ਆਹ ਮਲਾਈ ਆ, ਬਾਅਦ ਚ ਰਿੜਕਣੀ ਆ, ਤੁਹਾਨੂੰ ਵਿਖਾਉਂਦੇ ਆ ਰਿੜਕਣ ਦੀ। ਆਹ ਸਫਾਈ ਕਰ ਲਈਏ ਇੰਨੀ ਕੁ। ਆਪਾਂ ਸਫਾਈ ਕਰ ਲਈਏ। ਸਫਾਈ ਕਰ ਲਈਏ। ਅਰੇ ਦੁੱਧ ਪਾਉਣਾ ਉਹਨੂੰ ਉਹਨੂੰ ਤੇ ਮਲਾਈ ਹੈ ਨਾ, ਮੈਂ ਦੁੱਧ ਰਿੜਕਣ ਲੱਗੀ ਆ, ਵਿਖਾਈਏ ਤੁਹਾਨੂੰ। ਆਹ ਰਿੜਕੀ ਕਿਉਂ ਮਲਾਈ ਅਸੀਂ ਰਿੜਕਦੇ ਆ ਨਾ ਸੁਬਾਹ ਸੁਬਾਹ। ਸਾਡਾ ਸਾਡਾ ਡੌਗ ਜਿਹੜਾ ਟੈਕ ਡੌਗੀ ਹੈ ਨਾ, ਉਹ ਲੱਸੀ ਪੀ ਲੈਂਦਾ ਹੈ। ਹੁਣ ਇਹਨੂੰ ਬੰਦ ਕਰ ਦੇਣਾ। ਹੁਣ ਇਹਦੇ ਨਾਲ ਪੂੰਝ ਕੇ ਫੇਰ ਕੱਢ ਲੈਣੀ ਮੱਖਣੀ।
ਤੁਸੀਂ ਵੀ ਬਣਾਇਆ ਕਰੋ ਘਰੇ, ਖਾਇਆ ਕਰੋ ਰੋਟੀ ਨਾਲ ਚੋਪੜ ਕੇ। ਕਮੈਂਟ ਲਾਈਕ ਜ਼ਰੂਰ ਮਾਰਿਆ ਕਰੋ। ਚਲੋ, ਅੱਜ ਦਾ ਸਾਡਾ ਇੰਨਾ ਹੀ ਕੰਮ ਬਹੁਤ, ਮਿਲਾਂਗੇ। ਮੱਖਣੀ ਮੈਂ ਕੱਢਣ ਲੱਗੀ, ਕੌਲੇ ਚ ਪਾਉਣ ਲੱਗੀ ਆ। ਮੱਖਣੀ ਕੱਢੀਏ ਅਸੀਂ, ਮੱਖਣੀ ਕੱਢੀਏ, ਮੁੜ ਕੇ ਰੋਟੀਆਂ ਚੋਪੜਦੇ ਆ, ਮੁੜ ਕੇ ਸਬਜ਼ੀ 'ਚ ਪਾਉਂਦੇ ਆ। ਸਬਜ਼ੀ 'ਚ ਵੀ ਪਾ ਲਈਦੀ ਚੀਜ਼। ਜਿਹੜੀ ਲੱਸੀ ਆ ਆਹ ਉਹ ਟਾਈਗਰ ਨੇ ਸਾਡੇ ਨੇ ਖਾਣੀ ਆ। ਡੌਗੀ ਨਹੀਂ ਜਿਹੜਾ ਸਾਡਾ, ਉਹ ਲੱਸੀ ਪੀਂਦਾ, ਅਸੀਂ ਨਹੀਂ ਪੀਂਦੇ, ਡੌਗੀ ਪੀਂਦਾ ਸਾਡਾ। ਬੂਹਾ ਖੜਕਣ ਡਿਆ।
ਉਹ ਚਿੱਟੀ ਕਿੱਥੇ ਚਿੱਟੀ ਹੈ? ਕਿੱਥੇ ਨਹੀਂ
ਇਹ ਵੱਟ ਹੋਈ ਜਾਂਦੇ। ਹਾਂ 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 ਹਾਂ।
ਓਏ ਬੱਲੇ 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 ਬੱਲੇ।
ਹਾਂ ਜੱਜ ਨੂਰ ਬਾਏ। ਦਾਦਾ ਦਾਦਾ ਕਿੱਥੇ ਆ?
ਹਾਂ ਹਾਂ ਹਾਂ।
ਹੁਣ ਅਸੀਂ ਰੋਟੀ ਲਾਉਣ ਲੱਗੇ ਆ। ਮੈਂ ਪੇੜਾ ਕਰ ਲਿਆ ਵਾ, ਰੋਟੀ ਪਕਾਉਣ ਲੱਗੇ ਆ। ਡੈਡੀ ਤੇਰੇ ਡੈਡੀ ਨੇ ਰੋਟੀ ਖਾਣੀ ਆ, ਡੈਡੀ ਨੂੰ ਲੱਗੀ ਭੁੱਖ, ਡੈਡੀ ਰੋਟੀ ਖਾਊਗਾ। ਸਾਡੀ ਭੂਆ ਬੈਠੀ ਆ, ਗੱਲਾਂ ਬਾਤਾਂ ਮਾਰਾਂਗੇ, ਹਾਸਾ ਮਜ਼ਾਕ ਕਰਾਂਗੇ। ਮੰਮੀ ਨਾਲ ਗੱਲਾਂ ਬਾਤਾਂ ਮਾਰਨ ਡਈ ਆ। ਮੈਂ ਕਿਹਾ ਮੈਂ ਰੋਟੀ ਪਕਾ ਕੇ ਆਉਣੀ ਆ, ਫਿਰ ਆਪਾਂ ਗੱਲਾਂ ਬਾਤਾਂ ਮਾਰਦੇ ਬਹਿ ਕੇ, ਫਿਰ ਹਾਸਾ ਮਜ਼ਾਕ ਕਰਾਂਗੇ, ਫਿਰ ਸਾਰੀ ਫੈਮਿਲੀ ਰੋਟੀ ਬਹਿ ਕੇ ਖਾਵਾਂਗੇ, ਸਾਰੀ ਫੈਮਿਲੀ ਰੋਟੀ ਬਹਿ ਕੇ ਖਾਵਾਂਗੇ। ਫਿਰ ਨਾ ਡੈਡੀ ਰੋਟੀ ਖਾਊਗਾ, ਫਿਰ ਹਾਸਾ ਮਜ਼ਾਕ ਕਰਾਂਗੇ ਬਹਿ ਕੇ। ਨੂਰ ਭੂਆ ਆਈ ਆ।
ਮਾਰ ਦਾਦਾ ਆਂਦਾ ਬਾਹਰ ਨਾ ਨਿਕਲੋ।
ਲਿਆ ਮੈਂ ਲੈ ਜਾਣੀ ਆ ਸਾਡੇ ਕੁੰਡਾ ਮਾਰ ਕੇ ਅੰਦਰ ਹੀ ਵੜ ਜਾਂਦੇ, ਕਿਤੇ ਬਾਹਰ ਨਿਕਲ ਜਾ ਕਰੋ, ਕਿਤੇ ਗੱਲਾਂ ਬਾਤਾਂ ਕੋਈ ਕਰੇ, ਕਿਤੇ ਬਾਹਰ ਲੱਗੇ ਦੁਨੀਆ ਦੇ ਨੂੰ।
ਆਹੋ ਆਹੋ, ਸੇਵਾ ਕਰਿਆ ਕਰਾਂਗੇ, ਸੇਵਾ ਕਿਤੇ ਕੋਈ।
ਉਹ ਵੇਖਣ ਡਈ ਨੂਰ।
ਆਹੋ, ਇੱਧਰ ਮੂੰਹ ਕਰ ਲਾ।
ਆਹੋ, ਗੱਲਾਂ ਬਾਤਾਂ ਕਰਿਆ ਕਰੇ। ਓ ਦਾਦੀ ਆ ਗਈ, ਰਣਜੀਤੋ ਆ ਗਈ, ਆਓ ਵੇ ਆ ਗਈ। ਕੁੜੇ ਆ ਜਾ ਰਣਜੀਤ, ਕੁੜੀ ਨੂੰ ਚੁੱਕ ਲਾ, ਬਹੁਤ ਪੋਤਰੀ ਨੂੰ ਚੁੱਕ ਲਾ।
ਜਸ ਨੂਰ ਨੂੰ ਚੁੱਕ ਲੈ, ਜਸ ਨੂਰ।
ਆਹੋ ਲੱਕੀ ਉਹ ਤੇਰਾ ਕੁੰਡਾ ਮਾਰ ਦਿੰਦਾ, ਦਾਦਾ ਵੀ ਮਾਰ ਦਿੰਦਾ।
ਦਾਦਾ ਮਾਰਦਾ, ਦਾਦਾ ਮਾਰਦਾ, ਦਾਦਾ
ਅਗਰ ਪਨੀਰ ਦੀ ਬਣਾਈ ਵੀਡੀਓ।
ਦਾ
ਆਂਦੀ ਆ ਵੀ ਭੂਆ ਕੋ ਇਹਨੂੰ ਵੀ ਖੜਨਾ,
ਹਾਂ
ਬੜੀ ਸੋਹਣੀ ਵੇਖੀ ਸਹੀ।
ਮੈਂ ਵੱਡੀ ਕੋ ਕਿ ਨਿੱਕੀ ਕੋ?
ਹੂੰ।
ਹਾਂ, ਆਂਦੀ ਭੂਆ ਕੋਲ ਇਹਨੂੰ ਲੈ ਕੇ ਜਾਊਂਗੀ, ਆਂਦੇ ਕੱਪੜੇ ਹੈਗੇ।
ਸ਼ੇਰ ਸੋਹਣੀ ਵਰਦੀ ਪਾ ਦੀ।
ਬੜੀ ਸੋਹਣਾ ਗੱਲਾਂ ਕਰਦੀ ਪਈ।
ਮੈਂ ਇਹਨੂੰ ਆ ਵੀਰਪਾਲ ਚੁੱਕ ਲੂ ਤੇ ਤੂੰ ਬੱਸ ਤੇ ਭੱਜ ਕੇ ਚੜ ਜੀ, ਸੁੱਕੂ ਵੀ ਭੱਜ ਕੇ ਚੜ ਜੂ।
ਆਹੋ ਆਹੋ ਆਹੋ, ਖੜਾਂਗੇ ਕਿ ਆਹੋ, ਜਦ ਵੀਰ ਦਾ ਵਿਆਹ ਹੈ ਨਾ ਸੱਤੇ ਦਾ, ਉਦੋਂ ਖੜਾਂਗੇ।
ਆ ਆਹੋ ਜਾਓ, ਆ ਭੱਜ ਕੇ ਜਾਈ, ਭੱਜ ਕੇ ਜਾਈ।
ਹਾਂ।
ਆਹੋ, ਗੱਡੀ 'ਚ ਬਹਿ ਕੇ ਚੱਲਾਂਗੇ। ਹਾਂ, ਆਟੋ ਟੌਰ ਨਾ ਨਾਨਕਾ ਮੇਲ ਆਇਆ।
ਆ ਵੇ
ਹੂੰ, ਉਹਦਾ ਨਾਨਕਾ
ਉਹਨੇ ਫੋਨ
ਇਹ ਬੈਠੀ।
ਨਹੀਂ।
ਅੱਗੇ ਭੈਣੇ ਰਲੀਨ ਦੇ ਨਹੀਂ ਗਿਆ ਤੇ ਹਰ ਵਾਰੀ ਸੌਖਾ ਤੂੰ
ਨੂਰ
ਆਹੋ, ਗੱਲ ਠੀਕ ਹੈ ਨਾ।
ਆਵੇਂਗਾ ਕਿ ਨਹੀਂ ਨਮਨ ਦੇ? ਇਹ ਆਂਦਾ ਤੂੰ ਵਿਆਹ ਤੇ ਕਰ ਆਵਾਂਗੇ। ਆਹ
ਹਾਂ, ਆਵੇ।
ਸੁਸਰੀ ਤੇ ਨਹੀਂ ਲੱਗੀ ਡਰਮ 'ਚ ਮੈਂ ਧਿਆਨ ਮਾਰ ਆਟਾ, ਮੈਂ
ਕਣਕ ਨੂੰ
ਪਾਪਾ, ਪਾਪਾ।
ਕਿਹਾ ਪੈ ਸੁੱਟ ਕੇ ਆ।
ਭਾਂਡੇ ਫੜੂ ਉਹ ਤਾਂ।
ਲੈ ਆਹੋ, ਪਾਪਾ
ਪਾਪਾ ਦਾਦੀ ਵੀ ਆਖਦੇ ਦਾਦੀ।
ਪਾਪਾ ਰਣਜੀਤੋ ਆ ਰਣਜੀਤੋ, ਜੀਤੋ, ਮਨਜੀਤ ਆ ਮਨਜੀਤ।
ਆ ਆ ਗਿਆ ਈ, ਆ ਗਿਆ ਈ,
ਇਹਨੇ ਛੇਤੀ ਲੱਭਣਾ।
ਹਾਂ, ਛੇਤੀ ਭੱਜਣ ਲੱਗ ਪੈਣਾ ਇਹਨੇ।
ਆ ਗਿਆ ਈ ਛੋਣ ਮੇਰਾ ਪੁੱਤ ਛੋਣ ਗਿਆ।
ਆਹੋ, ਦਾਦੇ ਦਾਦੇ ਨੇ ਬੂਹਾ ਮਾਰ ਛੱਡਿਆ ਕਰਨਾ।
Okay, bye.
ਆਈ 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 ਆਈ।
ਹਾਏ ਜਲਦੀ ਬਾਏ।
ਲੈ ਕਮੈਂਟ ਜ਼ਰੂਰ ਮਾਰਿਆ ਕਰੋ, ਕਿੰਨੀ ਮਿਹਨਤ ਲੱਗਦੀ ਹੈ, ਸਾਰਾ ਦਿਨ ਮਿਹਨਤ ਲੱਗਦੀ ਬੰਦੇ, ਕਮੈਂਟ ਕੋਈ ਵੱਜਦਾ ਨਹੀਂ ਆ, ਥੱਕ ਜਾਈਦਾ ਸਾਰਾ ਦਿਨ।